ਲਾ ਲੈਣਾ।
ਨਹੀਂ, ਸਰਪੰਚ ਤੈਨੂੰ ਹੀ ਬਣਾਤਾ ਫਿਰ?
ਸਰਪੰਚ 60 ਲੱਖ ਦਿੱਤਾ ਯਾਰ ਬਈ।
ਮੋਹਰਾਂ ਲਾਉਣ ਵਾਸਤੇ ਬਣਾਤਾ ਫਿਰ?
ਬਸ ਮੋਹਰ ਐ ਠੱਪ ਠੱਪ ਕਰ ਲੈ ਬਈ, ਆਪਾਂ ਤਲਾਕ ਕਰਾਉਣੇ ਆ।
ਤਲਾਕ ਕੀ ਕਰਾਉਣੇ?
ਕਰਾਉਣੇ ਆ ਕੱਲੇ ਹੁਣ 45 ਦੋਨੇ ਤਾਂ।
ਨਹੀਂ, ਫਿਰ ਤੂੰ ਪੈਸੇ ਇਕੱਠੇ ਵੀ ਕਰਨੇ ਆ, 60 ਲੱਖ ਲਾਇਆ, ਕਿਸੇ ਗੱਲੋਂ ਹੀ ਕੀਤੇ ਆ।
ਇਕੱਠੇ ਬਈ ਕਰ ਲਾਂਗੇ।
ਕਿਵੇਂ ਹੋਣਗੇ?
ਅੱਠ ਬਈ ਤੂੰ ਵੇਖੀ ਮੈਂ ਗ੍ਰਾਂਟਾਂ ਦਾ ਦੇਖੀ ਹੜੱਪਦਾ, ਲੋਕਾਂ ਦੀਆਂ ਟੱਟੀਆਂ ਟੁੱਟੀਆਂ ਦੇਖੀ, ਸਾਰਾ ਕੁਝ ਖਾ ਜਾਊਂਗਾ।
ਕੀ ਬਾਤ ਹੈ ਯਾਰ, ਟੱਟੀਆਂ ਟੁੱਟੀਆਂ ਸਾਰਾ ਕੁਝ।
ਐਲਾਨ
60 ਲੱਖ ਰੁਪਇਆ ਭਾਵੇਂ ਮੂੰਹ ਭਰ ਜਾਂਦਾ।
ਬਈ ਜਿੱਦੇ ਮੈਂ ਐਲਾਨ ਕੀਤਾ ਉਹਦੇ ਕੋਈ ਨਹੀਂ ਸੀ ਮੇਰਾ ਗਰਾਊਂਡ 'ਚ। ਤੀਜੇ ਦਿਨ ਬਈ ਉਹੀ ਜਿਹੜਾ ਮੇਰੇ ਉਂਗਲਾਂ ਲਾਉਂਦਾ ਸੀ, ਤਿੰਨਾਂ ਦੇ ਹੋਰ ਲਾਇਆ ਆ, ਤਿੰਨ ਮੇਰੇ ਮੂਹਰੇ ਖੜੇ ਕਰਤੇ।
ਤਿੰਨ ਮੂਹਰੇ ਖੜੇ। ਸਰਪੰਚ ਬਣਨਾ ਜ਼ਰੂਰੀ ਆ?
ਜ਼ਰੂਰੀ, ਬਹੁਤ ਜ਼ਰੂਰੀ ਹੈ।
ਕਿਉਂ ਜ਼ਰੂਰੀ ਹੈ?
ਬਈ ਇਹ ਚੜ੍ਹਤ ਦੀ ਗੱਲ ਆ ਸਾਡੀ, ਜੱਟਾਂ ਦੇ ਵਿੱਚ ਹੁੰਦੀ ਆ, ਅੜਬ ਪੁਣਾ ਹੁੰਦਾ ਹੈ ਬਈ ਅਸੀਂ ਗੱਡੀ ਤੇ ਲਿਖਵਾਉਣੇ ਆ ਬਾਹਰ।
ਕਹਿੰਦੇ ਯਾਰ ਸਰਪੰਚ ਤਾਂ ਐ ਨਹੀਂ ਖੜਾ ਹੋਇਆ ਵੀ ਯਾਰ ਭੈਣ ਜੋ ਇਹ ਕਿਵੇਂ ਬਣ ਗਿਆ ਯਾਰ?
60 ਲੱਖ ਲਾਇਆ ਪਤਾ, 60।
60 ਲੱਖ ਰੁਪਇਆ।
ਕਹਿੰਦੇ ਤਾਂ ਮੂੰਹ ਭਰ ਜਾਂਦਾ।
ਨਹੀਂ, ਹੁਣ ਕਿੱਥੋਂ ਲਾਇਆ ਬਈ ਪੈਸਾ, ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ?
ਮੈਂ ਬਈ 2 ਕਿੱਲੇ ਵੇਚੀ ਹੈ।
2 ਕਿੱਲੇ ਜ਼ਮੀਨ।
ਇਹ ਕਿਹੜੇ ਨੇ ਸਰਪੰਚ ਬਣਨਾ, ਕਿਹੜੇ ਨੇ? ਮੈਂ ਕਿਹਾ ਵੀ ਆਪਾਂ ਬਣਨਾ। ਐ ਹੱਥ ਖੜਾ ਕੀਤਾ ਜਦੋਂ, ਉਹ ਕਹਿੰਦੇ ਵੀ ਤੂੰ ਬਣਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀ ਸਿੱਧੂ। ਤੇ ਕਹਿੰਦੇ 2 ਕਿੱਲੇ ਚੱਕਦੇ ਬਾਈ ਨੇ ਸਰਪੰਚੀ ਲਈ 60 ਲੱਖ ਰੁਪਇਆ ਲਾਤਾ। ਚਾਰ ਵਿਰੋਧੀ ਖੜੇ ਹੋਏ ਸੀ ਨਾਲ, ਸਾਰਿਆਂ ਨੂੰ ਕਹਿਤਾ ਬਹਿ ਜਾਓ ਓਏ, ਪਿੱਛੇ ਹੋ ਜਾਓ, ਮੈਂ ਇਕੱਲਾ ਹੀ ਬਹੁਤ ਆ। ਸੱਥ ਦੇ ਵਿੱਚ ਬਾਈ ਨੂੰ ਸਰਪੰਚ ਚੁਣਿਆ। ਆਜੋ ਉਹਦੇ ਨਾਲ ਗੱਲ ਕਰਾਉਣੇ ਆ ਵੀ ਕੀ ਗੱਲ ਹੋਈ ਹੈ ਸਾਰੀ। ਕੱਟ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀ ਸਿੱਧੂ ਤੇ ਬਾਬਿਓ ਉਸ ਇਨਸਾਨ ਕੋਲ ਖੜੇ ਆ ਜਿਹਨੇ ਪਿੰਡ ਦੇ ਵਿੱਚ ਧੁੱਕੀ ਕੱਢ ਰੱਖੀ ਆ। ਕਿਹੜਾ ਉਹ ਇਨਸਾਨ ਆ ਜਿਹਨੇ ਆਪਣੀ ਸਰਪੰਚੀ ਲਈ 60 ਲੱਖ ਰੁਪਇਆ ਲਾਤਾ? ਕਿੰਨਾ? 60 ਲੱਖ। ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਦੋ ਵਾਰੀ। ਬਾਈ ਜੀ, ਤੁਸੀਂ ਸਰਪੰਚੀ ਲਈ 60 ਲੱਖ ਰੁਪਇਆ ਲਾਤਾ?
ਬਾਈ 60 ਲੱਖ ਲਾਤਾ, ਕੱਢਤੀ ਤੁੱਕੀ ਆਪਾਂ ਸਾਰਿਆਂ ਨਾਲੋਂ ਤਾਂ ਦੀ ਬੋਲੀ ਲਾਈ ਉੱਤੋਂ ਦੀ ਹੋ ਗਏ।
ਅੱਛਾ, ਹੋਰ ਲੋਕਾਂ ਨੇ ਕਿੰਨੀ ਕਿੰਨੀ ਬੋਲੀ ਲਈ?
ਲੋਕਾਂ ਨੇ ਕੀ ਲਾਉਣੀ, ਕਿਸੇ ਨੇ 40, ਕਿਸੇ ਨੇ 45, ਬਸ ਸਿੱਧਾ 60 ਤੇ ਠੋਕੀ।
ਪਿੰਡ 'ਚ ਕਿੰਨੇ ਸਰਪੰਚ ਖੜੇ ਹੋਏ ਆ ਜਿਹੜੇ ਤੁਹਾਡੇ ਵਿਰੁੱਧ ਖੜੇ ਹੋਏ ਆ?
ਸੀਗੇ ਚਾਰ ਪੰਜ, ਆਪਾਂ ਸਾਰੇ ਬਾਤੇ ਬਈ।
ਸਾਰੇ ਬਾਤੇ?
ਜਦੋਂ 60 ਲੱਖ ਦਾ ਨਾਂ ਲਿਆ, ਸਾਰੇ ਬਹਿ ਗਏ ਬਈ।
ਨਹੀਂ, ਤੁਹਾਡੀ ਇਹ ਸਹਿਮਤੀ ਕਿੱਥੇ ਹੋਈ ਹੈ? ਤੁਹਾਨੂੰ ਜਦੋਂ ਸਰਪੰਚ ਬਣਾਤਾ, ਠੀਕ ਹੈ, ਇਹ ਤੁਹਾਨੂੰ ਕਿੱਥੇ ਬਣਾਇਆ?
ਇਹ ਮੈਨੂੰ ਬਈ ਪਿੰਡ ਹੀ ਬਣਾਇਆ ਸੀ ਇਕੱਠ ਦੇ ਵਿੱਚ।
ਨਹੀਂ, ਪਿੰਡ 'ਚ ਕਿਹੜੀ, ਜਿਵੇਂ ਆਪਣੀ ਸਾਂਝੀ ਜਗ੍ਹਾ ਹੁੰਦੀ ਹੈ, ਪੰਚਾਇਤ ਘਰ ਹੋ ਗਿਆ, ਗੁਰਦੁਆਰਾ ਹੋ ਗਿਆ, ਸੱਥ ਵਿੱਚ।
ਸੱਥ ਦੇ ਵਿੱਚ, ਸੱਥ ਦੇ ਵਿੱਚ।
ਤੇ ਕਿਵੇਂ ਬੋਲੀ ਕਿਵੇਂ ਲੱਗੀ ਬਾਈ?
ਬੋਲੀ ਬਈ ਐਂ ਚੱਲ ਪਈ, ਕਹਿੰਦੇ ਕਿਹੜੇ ਨੇ ਸਰਪੰਚ ਬਣਨਾ, ਕਿਹੜੇ ਨੇ? ਮੈਂ ਕਿਹਾ ਵੀ ਆਪਾਂ ਬਣਨਾ। ਐ ਹੱਥ ਖੜਾ ਕੀਤਾ ਜਦੋਂ, ਉਹ ਕਹਿੰਦੇ ਵੀ ਤੂੰ ਬਣਨਾ? ਮੈਂ ਕਿਹਾ ਹਾਂ ਬਈ। ਤੇ ਉਹ ਕਹਿੰਦੇ ਵੀ ਅਸੀਂ 40 ਲੱਖ ਦਿੰਨੇ ਆ। ਇੱਕ ਬੋਲਿਆ, ਕਹਿੰਦਾ 45 ਦਿੰਨਾ। ਮੈਂ ਕਿਹਾ ਰੁਕ ਜਾਓ, ਰੁਕ ਜਾਓ, 60 ਲੱਖ ਆ।
ਬਾਅਦ ਚ ਕੋਈ ਨਹੀਂ ਬੋਲਿਆ?
ਜਮਾਂ ਯਾਰ, ਆਪਾਂ ਝੀਕਾ ਬੰਦ ਕਰਕੇ ਸਤਿ ਸ੍ਰੀ ਅਕਾਲ ਬਈ।
ਆਏ ਹਾਏ, ਵਾਹ ਵਾਹ ਵਾਹ, ਕੀ ਬਾਤ ਆ ਬਾਈ। ਚਲ।
ਐਂ ਰੱਖਦਾ ਬਈ ਮੈਂ।
ਵਾਹ ਵਾਹ ਵਾਹ, ਕੀ ਬਾਤ ਆ ਬਾਈ। ਕਹਿੰਦੇ ਨਾ ਸਰਪੰਚੀ ਲੈਣੀ ਕੋਈ ਸੌਖੀ ਆ ਗੱਲ ਹਨਾ, ਸਰਪੰਚੀ ਲੈਣੀ ਬਹੁਤ ਔਖੀ ਆ ਬਾਬਿਓ।
ਬਾਈ 10 ਦਿਨ ਹੋ ਗਏ ਐਂ ਹੱਥ ਜੋੜੇ ਵੇ ਆ ਮੇਰੇ ਐਂ।
10 ਦਿਨ ਹੱਥ ਹੋ ਗਏ ਐਂ ਜੋ ਐਂ ਐਂ ਰੱਖਿਆ?
ਐਂ ਰੱਖਦਾ ਬਈ, ਰਾਤ ਨੂੰ ਪੈਣ ਲੱਗਿਆ ਵੀ ਐਂ ਪੈ ਜਾਂਦਾ ਤੇ ਦਿਨੇ ਵੀ ਐਂ।
ਅੱਛਾ।
ਤੇ ਅੱਜ ਬਸ ਜਦੋਂ ਮੇਰੇ ਤੇ ਹਾਰ ਪੈ ਗਿਆ।
ਫਿਰ ਹੱਥ ਕਿਵੇਂ ਧੋਣਾ ਬਾਈ?
ਹੱਥ ਬਈ ਧੋਂਦਾ ਹੀ ਨਹੀਂ, ਕੀਸੀ ਚੱਲਦੀ ਹੈ।
ਕੀਸੀ ਚੱਲਦੀ ਆ।
ਵਾਹ ਵੀ ਵਾਹ, ਕੀ ਬਾਤ ਆ ਯਾਰ। ਕਹਿੰਦੇ ਨਾ ਸਰਪੰਚੀ ਲੈਣੀ ਸੌਖੀ ਗੱਲ ਨਹੀਂ ਹੈਗੀ। ਕਹਿੰਦਾ ਹੱਥ ਜੋੜ ਕੇ ਮੈਂ ਹੀ ਪਿਆ ਰਹਿਣਾ, ਨਾਲੇ ਮੰਜੇ ਤੇ ਕਹਿੰਦਾ ਐਂ ਹੀ ਪਿਆ ਰਹਿਣਾ, ਤੇ ਕੋਈ ਚਾਹ ਚਾਹ ਵੀ ਐਂ ਪੀਂਦਾ?
ਚਾਹ ਚੂ ਬਈ ਆਪ ਹੀ ਪਿਆਉਂਦੇ ਆ, ਬੰਦੇ ਰੱਖੇ ਹੋਏ ਆ।
ਆਪ ਹੀ ਪਿਆਉਂਦੇ ਆ। ਬਸ ਬਾਤ ਤਾਂ ਹੀ ਰੱਖਣੇ ਆ।
ਰੱਖਣੇ, ਅੱਜ ਖੋਲੂੰਗਾ ਬਈ। ਅੱਜ ਸੰਮਤੀ ਹੋ ਗਈ ਅੱਜ ਬਈ, ਜਮਾਂ ਮੈਂ ਯਕੀਨ ਨਹੀਂ ਕੀਤਾ ਜਿੰਨਾ ਚਿਰ ਮੈਨੂੰ ਐ ਲੈ ਕੇ ਨਹੀਂ ਦਿੱਤਾ, ਫੇਰ ਹੱਥ ਖੋਲਣੇ ਆ, ਉਹਨਾਂ ਚਿਰ ਨਹੀਂ, ਅੱਜ ਅੱਧਾ ਘੰਟਾ ਹੋਰ ਲੱਗੂ।
ਕੋਈ ਤੁਹਾਡੇ ਵਿਰੁੱਧ ਐ ਨਹੀਂ ਖੜਾ ਹੋਇਆ ਵੀ ਯਾਰ ਭੈਣ ਜੋ ਇਹ ਕਿਵੇਂ ਬਣ ਗਿਆ ਯਾਰ?
60ਲੱਖ ਲਾਇਆ ਪਤਾ, 60।
60ਲੱਖ ਰੁਪਇਆ।
ਕਹਿੰਦੇ ਤਾਂ ਮੂੰਹ ਭਰ ਜਾਂਦਾ।
ਨਹੀਂ ਹੁਣ ਕਿੱਥੋਂ ਲਾਇਆ ਬਈ ਪੈਸਾ, ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ?
ਮੈਂ ਬਈ 2 ਕਿੱਲੇ ਵੇਚੀ ਐ।
2 ਕਿੱਲੇ ਜ਼ਮੀਨ?
2 ਕਿੱਲੇ ਵੇਚੀ ਐ ਬਈ।
ਤੇ ਰੇਟ ਕਹਿੰਦੇ ਬਹੁਤ ਵਧਿਆ ਪਿਆ ਹੁਣ, 60 ਲੱਖ ਦੇ ਵੀ ਗਏ 2 ਕਿੱਲੇ?
ਬਈ ਆਪਾਂ ਕਾਹਲੀ ਕਾਹਲੀ ਵਿੱਚ ਬਈ ਐਂ ਚੱਕਤੀ।
ਐਂ ਚੱਕਤੀ?
60 ਬਈ ਪਹਿਲਾਂ ਦੇ ਬਣਾਏ ਹੋਏ ਆ ਦੋ।
ਪਿੰਡ 'ਚ ਹੀ ਵੇਚੀ ਹੈ ਕਿਸੇ ਨੂੰ?
ਪਿੰਡ ਗਵਾਂਢੀ ਸੀ ਬਈ, ਉਹਨੇ ਵਾਟਰ ਸਕਾ ਲਈ।
ਕਿਹਨੇ ਉਂਗਲ ਕਿਹਨੇ ਲਾਈ ਹੈ ਸਰਪੰਚ?
ਉਂਗਲ ਲਾਉਣ ਵਾਲੇ ਹੁੰਦੇ ਆ ਬਈ ਪਿੰਡ 'ਚ, ਉਹ ਆਪ ਤਾਂ ਹੈ ਨਹੀਂਗਾ, ਹੁਣ ਮੇਰੇ 2 ਕਿੱਲੇ ਵਕਾ ਗਿਆ।
ਨਹੀਂ ਤੈਨੂੰ ਸਰਪੰਚ ਕਹਿੰਦੇ ਵੀ ਐਂ ਕਰਕੇ ਆਇਆ ਬਾਈ।
ਬਈ ਉਹਨੇ ਬਹੁਤ ਪੰਪ ਦਿੱਤੇ, ਮੈਂ ਮਹੀਨੇ ਦਾ ਲੱਗਿਆ ਸੀ ਮਗਰ।
ਪੰਪ ਕਿਵੇਂ ਦਿੱਤੇ?
ਪੰਪ ਕਹਿੰਦਾ ਬਈ ਤੇਰੇ ਮਗਰ ਤਾਂ ਬਹੁਤ ਵੋਟਾਂ, ਕੋਈ ਉੱਠਦਾ ਹੀ ਨਹੀਂ ਤੇਰੇ ਮਗਰ ਤਾਂ ਪੂਰਾ। ਜਦੋਂ ਮੈਨੂੰ ਇਹ ਹੇਜ ਕਰਤਾ ਉਹਨੇ ਉਂਗਲਾਂ ਲਾ ਲਾ ਕੇ, ਜਦੋਂ ਮੈਨੂੰ ਮੈਂ ਵੀ ਉਂਗਲਾਂ ਬਈ ਆਈ ਉਂਗਲਾਂ ਲਾਉਂਦੇ ਸੀਗੇ।
ਉਂਗਲਾਂ ਕਿਵੇਂ ਲਾਉਂਦੇ ਸੀ?
ਹਾਂ, ਤੇ ਜਦੋਂ ਉਹਨੇ ਪੂਰਾ ਕਹਿਤਾ ਐ, ਆਪਾਂ ਵੀ ਐਲਾਨ ਕਰ ਬੈਠੇ ਪਾਡੀ ਜਾ ਕੇ, ਮੈਂ ਕਿਹਾ ਮੈਂ ਸਰਪੰਚ ਉੱਠੂੰਗਾ।
ਫਿਰ ਕਰਤੇ ਕੜੇ ਲੈ?
ਕਰਤੇ ਕੜੇ ਬਈ, ਜਿੱਦੇ ਮੈਂ ਐਲਾਨ
60ਲੱਖ ਰੁਪਇਆ ਭਾਵੇਂ ਮੂੰਹ ਭਰ ਜਾਂਦਾ।
ਬਈ, ਜਿੱਦੇ ਮੈਂ ਐਲਾਨ ਕੀਤਾ ਉਹਦੇ ਕੋਈ ਨਹੀਂ ਸੀ ਮੇਰੇ ਗਰਾਊਂਡ 'ਚ। ਤੀਜੇ ਦਿਨ ਬਈ ਉਹੀ ਜਿਹੜਾ ਮੇਰੇ ਉਂਗਲਾਂ ਲਾਉਂਦਾ ਸੀ, ਤਿੰਨਾਂ ਦੇ ਹੋਰ ਲਾਇਆ ਆ, ਤਿੰਨ ਮੇਰੇ ਮੂਹਰੇ ਖੜੇ ਕਰਤੇ।
ਤਿੰਨ ਮੂਹਰੇ ਖੜੇ ਕਰ, ਉਹਨਾਂ ਦੇ ਵੀ ਕਿੱਲੇ ਗਏ?
ਹਾਂ। ਉਹਨਾਂ ਦੇ ਬਈ, ਉਹਨਾਂ ਦੇ ਕਿੱਲੇ ਕਿਵੇਂ ਗਏ? ਕਿੱਲੇ ਤਾਂ ਮੇਰੇ ਗਏ ਆ, ਉਹਦਾ 40 45 ਤੇ ਉਹਨਾਂ ਦਾ।
ਨਹੀਂ ਫਿਰ ਤੂੰ ਪੈਸੇ ਇਕੱਠੇ ਵੀ ਕਰਨੇ ਆ, 60 ਲੱਖ ਲਾਇਆ, ਕਿਸੇ ਗੱਲੋਂ ਹੀ ਕੀਤੇ ਆ।
ਇਕੱਠੇ ਬਈ ਕਰ ਲਾਂਗੇ।
ਕਿਵੇਂ ਹੋਣਗੇ?
ਅੱਠ ਬਈ ਤੂੰ ਵੇਖੀ, ਮੈਂ ਗਰਾਂਟਾਂ ਦਾ ਦੇਖੀ ਹੜੱਪਦਾ, ਲੋਕਾਂ ਦੀਆਂ ਟੱਟੀਆਂ ਟੁੱਟੀਆਂ ਦੇਖੀ, ਸਾਰਾ ਕੁਝ ਖਾ ਜਾਊਂਗਾ।
ਕੀ ਬਾਤ ਹੈ ਯਾਰ, ਟੱਟੀਆਂ ਟੁੱਟੀਆਂ ਸਾਰਾ ਕੁਝ ਖਾ ਜਾਊਗਾ।
ਫੇਰ ਹੀ ਪੂਰਾ ਹੋਊਗਾ ਬਈ, ਖਾਣਾ ਹੀ ਪੈਂਦਾ ਸਾਰਾ ਕੁਝ।
ਨਹੀਂ ਸਰਪੰਚਾਂ ਨੂੰ ਯਾਰ, ਸਰਪੰਚ ਤਾਂ ਪਿੰਡ ਦੇ ਵਿੱਚ ਬਹੁਤ ਬਣ ਜਾਂਦੇ ਆ ਹਨਾ, ਹਰੇਕ ਬਣ ਜਾਂਦਾ, ਮਤਲਬ ਹਰੇਕ ਨਹੀਂ ਬਣ ਸਕਦਾ, ਕਿਸੇ ਕਿਸੇ 'ਚ ਗੁਰ ਹੁੰਦਾ ਯਾਰ, ਹਨਾ।
60 ਲੱਖ ਹੋਣਾ ਪੈਂਦਾ।
ਗੱਲ ਸੁਣਾ, ਕਿਸੇ ਕਿਸੇ 'ਚ ਹੀ ਹੁੰਦਾ ਹਨਾ ਵੀ ਕੋਈ ਸਰਪੰਚ ਜਦੋਂ ਬਣ ਜਾਂਦਾ ਹਨਾ ਬੰਦਾ, ਸਰਪੰਚ ਬਣਨਾ ਜ਼ਰੂਰੀ ਆ?
ਜ਼ਰੂਰੀ, ਬਹੁਤ ਜ਼ਰੂਰੀ ਹੈ।
ਕਿਉਂ ਜ਼ਰੂਰੀ ਹੈ?
ਬਈ ਇਹ ਚੜ੍ਹਤ ਦੀ ਗੱਲ ਆ ਸਾਡੀ ਜੱਟਾਂ ਦੇ ਵਿੱਚ ਹੁੰਦੀ ਆ, ਅੜਬ ਪੁਣਾ ਹੁੰਦਾ ਹੈ ਬਈ, ਅਸੀਂ ਗੱਡੀ ਤੇ ਲਿਖਵਾਉਣੇ ਆ ਬਾਹਰ।
ਕਹਿੰਦੇ ਯਾਰ ਸਰਪੰਚੀ ਲਈ ਤੇ ਭੈਣ ਚੋ ਬੰਦੇ ਮਾਰ ਵੀ ਦਿੰਦੇ ਆ।
ਬਈ ਮਰ ਵੀ ਜਾਂਦਾ ਕਈ ਵਾਰ ਤੇ ਮਾਰਨੇ ਵੀ ਪੈਂਦੇ ਆ।
ਹੈਂ। ਮਾਰਨੇ ਪੈਂਦੇ।
ਹਾਂ, ਜਿਵੇਂ ਮੈਂ ਅੱਧਾ ਮਰ ਹੀ ਗਿਆ, ਉਹਨੇ 2 ਕਿੱਲੇ ਗਏ ਇਹ, ਜਿੱਦੇ ਮੇਰੇ ਪੂਰੇ ਹੋਣਗੇ ਉਹਦੇ ਮੈਂ ਜਿਉਂਦਿਆਂ ਚ ਹੋਊਂਗਾ।
ਉਹਦੇ ਜਿਉਂਦਾ ਹੋਊਗਾ।
ਪਰ ਕਰੂੰਗਾ। ਇਹ ਮੇਰੀ ਗੱਲ ਸੁਣ ਲੈ, ਦੋ ਗਏ ਆ, ਸਾਰਿਆਂ ਨੂੰ ਕਹਿਣਾ ਕੰਮ ਕੁੰਮ ਦੀ ਝਾਕ ਨਾ ਰੱਖਿਓ ਮੈਥੋਂ, 60 ਲੱਖ ਦੇਤਾ, ਸਾਰੇ ਕਰੂੰਗਾ, 4 ਕਿੱਲੇ ਬਣਾਉਂਗਾ।
4 ਕਿੱਲੇ ਬਣਾਏ?
ਚਾਰ ਬਣਾਉਂਗਾ।
ਬਹੁਤ ਬਹੁਤ ਵਧੀਆ ਗੱਲ ਆ ਯਾਰ।
ਪਿੰਡ ਦੇ ਮੈਥੋਂ ਅੱਜ ਤੋਂ ਬਾਅਦ ਕੰਮ ਦੀ ਝਾਕ ਨਹੀਂ ਨਾ ਰੱਖ ਸਕਦੇ। ਜੇ ਮੈਨੂੰ ਕੰਮ ਨੂੰ ਕਹਿਣਗੇ ਤੇ ਸਿੱਧਾ ਕਹਿੰਦੇ ਮੈਂ ਤੁਹਾਨੂੰ 60 ਲੱਖ ਦਿੱਤਾ।
ਗਲੀਆਂ, ਨਾਲੀਆਂ, ਸੜਕਾਂ, ਲਾਈਟਾਂ ਲੂਟਾਂ, ਪਾਣੀ, ਸਕੂਲ, ਵਾਟਰ ਵਰਕਸ, ਹਸਪਤਾਲ, ਸਾਰਾ ਕੁਝ ਦਿਓਗੇ ਪਿੰਡ
ਸਾਰਾ ਕੁਛ ਬਈ ਮੇਰੇ ਅੰਦਰ ਜਾਊਗਾ, ਸਾਰਾ ਕੁਝ ਖਾਊਂਗਾ ਮੈਂ।
ਨਹੀਂ ਪਿੰਡ ਨੂੰ ਨਹੀਂ ਦੇਣਾ।
ਪਿੰਡ ਪੁੰਡ ਵੀ 60 ਲੱਖ ਦਿੱਤਾ, ਉਹਦੇ ਵੱਲੋਂ ਕੋਈ ਮਰਜ਼ੀ ਬਣਾ ਲੈਣਾ।
ਨਹੀਂ ਸਰਪੰਚ ਤੈਨੂੰ ਹੀ ਬਣਾਤਾ ਫਿਰ?
ਸਰਪੰਚ 60 ਲੱਖ ਦਿੱਤਾ ਯਾਰ ਬਈ।
ਮੋਹਰਾਂ ਲਾਉਣ ਵਾਸਤੇ ਬਣਾਤਾ ਫਿਰ?
ਬਸ ਮੋਹਰ ਐ ਠੱਪ ਠੱਪ ਕਰ ਲੈ ਬਈ, ਆਪਾਂ ਤਲਾਕ ਕਰਾਉਣੇ ਆ।
ਤਲਾਕ ਕੀ ਕਰਾਉਣੇ?
ਤਲਾਕ ਕਰਾਉਣੇ ਆ ਇਕੱਲੇ।
ਰਾਜੀਨਾਮੇ?
ਰਾਜੀਨਾਮੇ ਉਹ ਮੇਰੀ ਗੱਲ ਕੀਤੀ ਹੈ ਥਾਣੇ ਵਾਲੇ ਨਾਲ, ਹਿੱਸਾ ਪੱਤੀ ਹੁੰਦਾ ਸਾਡਾ।
ਨਹੀਂ ਕਿਸੇ ਨੂੰ ਲੋੜ ਹੋਈ ਸਕੂਲ ਚੰਗੀ ਸਿੱਖਿਆ ਦੀ, ਅਗਲਾ ਕਹੂਗਾ ਯਾਰ ਗੱਗੂ ਗਿੱਲ, ਜਿਹੜਾ Gagan Gill ਆ ਮੁੰਡਾ, ਕਹਿੰਦੇ ਵੀ ਉਹ ਵਧੀਆ ਸਕੂਲ ਨੂੰ ਪੈਸੇ ਦਿੱਤੇ ਯਾਰ ਉਹਨੇ, ਵੀ ਸਿੱਖਿਆ ਦਿੱਤੀ, ਵਧੀਆ ਟੀਚਰ ਲਿਆਂਦੇ ਸਕੂਲ 'ਚ, ਤੇ ਪਿੰਡ 'ਚ ਕਾਮਯਾਬੀ ਲਈ ਜਵਾਕਾਂ ਨੂੰ ਕੁਝ ਗਰਾਊਂਡ ਬਣਾ ਕੇ ਦਿੱਤਾ ਖੇਡਾਂ ਲਈ, ਚੰਗੇ ਟੂਰਨਾਮੈਂਟ ਕਰਾ ਰਿਹਾ, ਤੇ ਇਹ ਚੀਜ਼ਾਂ ਨਹੀਂ ਕਰਦੇ?
ਇਹ ਬਈ ਕਰੂੰਗਾ। 60 ਲੱਖ ਤੈਨੂੰ ਕਹੀਦਾ ਨਾ, 60 ਲੱਖ ਕਾਹਦੇ ਵਾਸਤੇ ਦਿੱਤਾ ਉਹ ਚ 10।
ਨਹੀਂ, 60 ਲੱਖ ਕਿੰਨਾ ਕੁ ਹੁੰਦਾ ਯਾਰ?
60 ਬਈ ਬਹੁਤ ਹੁੰਦਾ, ਮੂੰਹ ਭਰ ਜਾਂਦਾ ਫਿਰ। 2 ਕਿੱਲੇ ਗਏ ਆ 60 ਦੇ ਵਿੱਚ। ਮੇਰੀ ਗੱਲ ਸੁਣ, 10 ਲੱਖ ਸਕੂਲ ਚ ਲਾ ਲੈਣ।
ਅੱਛਾ।
4 ਲੱਖ ਗਰਾਊਂਡ ਤੇ ਲਾ ਲੈਣ। 60 ਲੱਖ ਕਿੱਥੇ ਮਰਜ਼ੀ ਲਾਉਣ ਯਾਰ, ਆਪਣੇ ਵੱਲੋਂ ਬਈ ਆਪਾਂ ਡਿਫਰ ਫੰਡ ਹੋ ਗਏ।
ਬਸ ਆਪਾਂ ਲਾ ਤੇ।
ਆਪਾਂ ਲਾ ਤੇ ਸਰਪੰਚ ਬਣ ਗਏ।
ਉਹ ਤੋਂ ਬਾਅਦ ਕੁਛ ਨਹੀਂ ਤੇਰਾ ਹੈ?
ਮੇਰਾ ਬਈ ਡੱਕਾ ਨਹੀਂ।
5 ਸਾਲ ਫਿਰ ਕੀ ਕਰਨਾ ਬਈ?
5 ਸਾਲ ਕੱਲੀਆਂ ਗ੍ਰਾਂਟਾਂ ਖਾਣੀਆਂ ਮੈਂ।
ਤੇ ਗ੍ਰਾਂਟਾਂ ਬਈ ਯਾਰ ਤੂੰ ਉਹਦੇ 60 ਲੱਖ ਪੂਰਾ ਕਰ ਲਈ, ਕੋਈ ਚੱਕਰ ਨਹੀਂ ਉਹਦਾ।
60 ਨਹੀਂ ਪੂਰਾ ਕਰਨਾ, ਤਿੱਗਣੇ ਚੌਗਣੇ ਪੂਰੇ ਕਰਨੇ ਆ।
ਚੱਲ 60 ਨਹੀਂ ਤਾਂ ਉਹ ਤੋਂ ਦੁੱਗਣੇ ਕਰ ਲਾ, 100 ਕਰ ਲਾ।
ਹਾਂ।
100 ਲੱਖ ਪੂਰਾ ਕਰ ਲਾ।
ਹਾਂ, ਕਰੋੜ ਹੁੰਦਾ।
ਉਹ ਤੋਂ ਬਾਅਦ ਯਾਰ ਮੇਰੀ ਗੱਲ ਸੁਣ, ਕਰੋੜ ਹੁੰਦਾ।
ਕਰੋੜ ਹੁੰਦਾ।
ਉਹ ਤੋਂ ਬਾਅਦ ਤੂੰ ਆਪਦਾ ਬਸ ਉਹ ਕਰ ਲਈ ਨਾ ਯਾਰ।
ਕੀ ਕਰ ਲਈ?
ਤੂੰ ਬਾਈ ਲੋਕਾਂ ਤੇ ਲਾਈ ਨਾ ਦੂਜਾ ਪੈਸਾ।
ਲੋਕਾਂ ਦੇ ਕਾਹਤੋਂ ਲਾਵਾਂ ਯਾਰ, ਜੇ ਲੋਕਾਂ ਨੂੰ 60 ਲੱਖ ਦੇਤਾ ਤੇ ਅਜੇ ਮੈਥੋਂ ਲੋਕੀ ਵੰਝ ਭਾਲਦੇ ਆ।
ਤੇ ਸਰਪੰਚ ਯਾਰ ਪਿੰਡ ਦੇ ਵਿੱਚ ਕਹਿੰਦੇ ਉਂਗਲਾਂ ਲਾ ਕੇ ਖੜਾ ਕਰ ਦਿੰਦੇ ਆ ਹਨਾ।
ਉਂਗਲਾਂ ਲਾਉਣ ਵਾਲੇ ਤਾਂ ਮਰਨ ਵਾਲਾ ਕਰ ਦਿੰਦੇ ਆ।
ਚੱਲ ਕੋਈ ਨਾ, ਮੈਂ ਸਮਝ ਗਿਆ ਤੇਰੀ ਗੱਲ। ਤੇਰੇ 2 ਕਿੱਲੇ ਗਏ ਆ ਬਾਈ, 2 ਤੇ 4 ਵੀ ਬਣਾਏਗਾ
ਬਈ 4 ਨਹੀਂ, 6 ਬਣਾਉਂਗਾ।
ਹੁਣ 6 ਤੇ ਆ ਗਿਆ ਯਾਰ।
ਬਈ ਬਣਾਉਂਗਾ, ਮੇਰੀ ਮਰਜ਼ੀ, 5 ਸਾਲ ਹੈ ਮੇਰੇ ਕੋਲੇ, ਮੈਂ ਕੋਈ ਮਰਜ਼ੀ ਬਣਾਵਾਂ।
ਆਹ ਹਾਰ ਕਦੋਂ ਦਾ ਪਾਇਆ?
ਇਹ ਹਾਰ ਵੀ ਇਹ ਮੇਰੇ ਬਈ ਜਿਹਦੇ ਸਰਬਸੰਮਤੀ ਹੋਈ ਸੀ ਉਹਦੇ ਦਾ ਪਾਇਆ ਵਾ ਮੇਰੇ।
ਬਾਈ ਇੱਕ ਵਾਰੀ ਟੌਰ ਵਿਖਾਈ ਯਾਰ, ਜੁੱਤੀ ਜਾਤੀ ਵਿਖਾਈ ਮਾੜੀ ਜੀ। ਇਹ ਹੁਣ ਤੁਸੀਂ ਬਈ ਜੁੱਤੀ ਪਾ ਕੇ ਰੱਖਦੇ ਹੋ ਕੁੜਤਾ ਪਜਾਮਾ, ਤੇ ਆਹ ਕੁੜਤਾ ਪਜਾਮੇ ਤੁਹਾਡੇ ਕੋਲ ਇੱਕ ਹੀ ਹੈ ਕਿ ਬਹੁਤ ਸਾਰੇ?
ਇਹ ਬਈ ਮੇਰੇ ਉਹ ਇਹ ਕੁੜਤੇ ਪਜਾਮੇ ਮੈਂ ਸਿਉਣੇ ਦੇਤੇ ਆ, ਦਰਜੀ ਨਾਲ ਗੱਲ ਕਰ ਲਈ।
ਹਾਂ, ਨਹੀਂ ਜਦੋਂ ਦੀਆਂ ਵੋਟਾਂ ਚੱਲੀ ਜਾਂਦੀਆਂ, ਜਦੋਂ ਆਹ ਪ੍ਰਚਾਰ ਚੱਲੀ ਜਾਂਦਾ ਸਰਪੰਚੀ ਦਾ, ਤੇ ਆਹੀ ਕੁੜਤਾ ਪਾਈ ਬੈਠਾ,
ਪਹਿਲਾਂ ਤਾਂ ਮੇਰੇ ਕੋਲ ਇੱਕ ਹੀ ਸੀ। ਹਾਂ, ਉਹਦੇ ਤਾਂ ਬਈ ਮੈਂ ਹੀ ਰਹਿਣਾ, ਤੈਨੂੰ ਦੱਸਿਆ ਮੈਂ ਹੱਥ ਹੀ ਨਹੀਂ ਪਾਸੇ ਕਰਦਾ ਬਈ।
ਫਿਰ ਮੁਸ਼ਕ ਨਹੀਂ ਆਉਂਦਾ ਤੇਰੇ ਤੋਂ?
ਮੈਂ ਸੈਂਟਰ ਲਾ ਲੈਣਾ, ਸੈਂਟਰ ਲੱਗਿਆ ਬਈ ਯਾਰ।
ਮੈਨੂੰ ਵੀ ਆਈ ਜਾਂਦਾ ਮੁਸ਼ਕ। ਸੈਂਟਰ ਲੱਗਿਆ।
ਹਾਂ, ਸੈਂਟਰ ਲੱਗਿਆ।
ਅੱਛਾ, ਵਾਹ ਬਈ ਵਾਹ, ਕਿਆ ਬਾਤ ਹੈ।
ਹਾਂ, ਐਨਕਾਂ ਵੀ ਬਈ ਅੱਖ ਲੈ ਬਈ, ਅੱਖ ਅਸੀਂ ਦਿਖਾਉਂਦੇ ਨਹੀਂ, ਪਰ ਕਹਿੰਦੇ ਜੇ ਅੱਖ ਮਿਲ ਗਈ ਤਾਂ ਸਾਡਾ ਕੰਮ ਹੋ ਗਿਆ ਬਈ, ਅੱਖਾਂ ਨਹੀਂ ਅਸੀਂ ਦਿਖਾ ਸਕਦੇ ਕਿਸੇ ਨੂੰ।
ਐਨਕਾਂ ਬਈ ਯਾਰ, ਇੱਕ ਵਾਰੀ ਅੱਖ ਵਿਖਾਓ ਯਾਰ। ਓ ਵਾਹ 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 ਵਾਹ, ਬਹੁਤ ਵਧੀਆ ਗੱਲ ਆ ਬਈ ਤੁਹਾਡੀ, ਹਨਾ। ਪਿੰਡ ਦੇ ਵਿੱਚ ਕਹਿੰਦੇ ਸਰਪੰਚ ਉੱਠਣਾ ਕੋਈ
ਬਈ ਚਾਰਾਂ ਦੀ ਧੁੱਕੀ ਕਢਾਤੀ ਆ, ਧੁੱਕੀ ਚਾਰਾਂ ਦੀ ਸਿਰਾ ਕਰਾਇਆ, 60 ਲੱਖ ਦਿੱਤਾ।
ਚੱਲ ਉਹਦਾ ਕੋਈ ਨਾ, ਸਹਿਮਤੀ ਨਾਲ ਹੋ ਗਿਆ ਤੁਹਾਡਾ।
ਹਾਂ, ਸਹਿਮਤੀ ਸੁਹਮਤੀ ਹੁਣ ਤਾਂ ਮੇਰੇ ਹੀ ਆ ਬਈ, ਸਰਪੰਚ ਹੈ।
ਸਰਪੰਚ ਗੱਡੀ ਦੇ ਸਰਪੰਚ ਲਿਖਵਾ ਹੀ ਲੈਂਦਾ ਹੈ।
ਗੱਡੀ ਦੇ ਸੀਸੇ ਤੇ ਲਿਖਾ ਵੀ ਲਿਆਂਦਾ, ਲਿਖਾ ਲਿਆ ਸੱਸਾ ਰਾਰਾ ਪੱਪਾ ਚੱਚਾ
ਕੀ ਲਿਖਾਇਆ? ਸੱਸਾ ਰਾਰਾ ਪੱਪਾ ਚੱਚਾ ਸਰਪੰਚ ਬਣ ਗਿਆ ਤਾਂ ਉਹ ਪਿੰਡ ਟਿੱਪੀ ਵੀ ਪੈਂਦੀ ਆ।
ਚੱਚਾ ਸਰਪੰਚ। ਇਹ ਬਈ ਮੈਨੂੰ ਹੋਰ ਐ ਨਹੀਂ, ਮੈਂ ਬੜਾ ਪੜਿਆ ਨਹੀਂ ਨਾ ਬਈ, ਮੈਂ ਪੜਿਆ ਘੱਟ ਆ।
ਹਾਂ, ਉਹ ਗੱਲ ਕਰਤੀ, ਕਹਿੰਦਾ ਚੰਡੀਗੜ੍ਹ ਦਾ ਸਪੈਲਿੰਗ ਦੱਸਿਆ ਸੀ ਆਪਣੇ ਮੰਤਰੀ ਸਾਹਿਬ ਨੇ, ਚੰਡੀਗੜ੍ਹ ਦੇ ਸਪੈਲਿੰਗ ਦੱਸੇ ਸੀ, ਉਵੇਂ ਇਹਨਾਂ ਬਾਈ ਨੇ ਕਰਤਾ ਕੰਮ।
ਸਰਪੰਚੀ ਦਾ ਦੱਸ ਤੇ ਮੈਂ ਪੜਿਆ ਬਈ ਘੱਟ ਆ।
ਹਾਂ,
ਇਹ ਹੁਣ ਪੜ੍ਹੇ ਲਿਖੇ ਨੂੰ, ਇਹ ਕਿਹੜਾ ਪੜ੍ਹੇ ਲਿਖੇ ਨੂੰ ਬਣਾਉਂਦੇ ਲੋਕ, ਕਮਲੇ ਹੈਗੇ ਆ, ਇਹਨਾਂ ਦਾ ਪੈਸੇ ਚਾਹੀਦੇ ਆ।
ਹੁਣ ਤੁਸੀਂ ਬਣ ਗਏ ਸਰਪੰਚ, ਫਾਰਮ ਫੁਰਮ ਭਰਤੇ,
ਬਣ ਗਿਆ ਬਈ, ਫਾਰਮ ਫੂਰਮ ਸਾਰਾ ਕੁਛ ਓਕੇ ਬਈ। ਫਾਰਮ ਕਿਸੇ ਨੇ ਬਰਾਬਰ ਹੀ ਨਹੀਂ ਭਰੇ ਜੋ ਸੰਮਤੀ ਹੋ ਗਈ, ਜਮਾਂ ਸਰਪੰਚ ਬਣ ਗਏ ਬਈ।
ਸਮ ਤੇ ਬਣ ਗਏ ਹੈ ਸਰਪੰਚ। ਹੁਣ ਤਾਂ ਸਿਰਾ ਕਰਾ ਦੋਗੇ।
ਸਿਰਾ ਐਂਡ ਕਰਾਵਾਂਗੇ ਅੱਜ ਬਈ, ਅੱਜ ਜਾ ਕੇ ਘਰੇ ਪਾਰਟੀ ਪੂਰਟੀ ਚੱਲਣੀ ਹੈ।
ਵਧਾਈਆਂ ਹੁਣ ਤੁਹਾਨੂੰ ਬਾਈ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਈ। ਸਤਿ ਸ੍ਰੀ ਅਕਾਲ ਬਈ ਇੱਕ ਵਾਰੀ ਫਿਰ।
ਸਤਿ ਸ੍ਰੀ ਅਕਾਲ ਬਾਈ। ਬਾਈ ਦੇਖੋ, 60 ਲੱਖ ਰੁਪਇਆ ਲਾ ਕੇ ਸਰਪੰਚ ਬਣਿਆ, ਜਿੰਨੇ ਦਿਨ ਹੋ ਗਏ ਬਾਈ ਨੇ ਉਵੇਂ ਹੱਥ ਬੰਨੀ ਬੈਠਾ।
ਐਂਡ ਕਰਾਇਆ ਐਂ ਕਹਿ
ਬਾਈ ਮਾੜਾ ਜਿਹਾ ਇਹਨਾਂ ਨੂੰ ਹੱਥਾਂ ਨੂੰ ਦੂਰ ਕਰਕੇ ਵੇਖ,
ਦੂਰ ਬਈ, ਹਜੇ ਐਂ ਹੋ ਜਾਂਦੇ ਫੇਰ ਉੱਥੇ ਜੁੜ ਜਾਂਦੇ ਆ।
ਫੇਰ ਉੱਥੇ ਜੁੜ ਜਾਂਦੇ ਹੱਥ ਨੇ।
ਇਹ ਹੱਥ ਨੇ ਹੋਣਗੇ ਪਾਸੇ ਪੁੱਤ, ਜਦੋਂ ਦਾਰੂ ਦੇ ਮੁਰਗੇ ਮਰ ਗਏ ਵੱਢਦੇ ਯਾਰ, ਬਹੁਤ ਕੁ ਕਰਤਾ ਬਈ।
ਹੋਣਗੇ। ਦਾਰੂ ਦੂਰੂ ਚਲਾਈ ਬਾਈ?
ਸਾਰਾ ਪਿੰਡ ਡਿੱਗਦਾ ਜਾਂਦਾ ਆਪਣੇ ਘਰੋਂ ਹੱਥ ਨੇ ਡੱਕ ਕੇ। ਪੂਰੀ ਚੜਾਈ ਆ ਬਈ।
ਕਿਆ ਬਾਤ।
ਨਿੱਤ ਵਿਆਹ ਵਾਲਾ ਪ੍ਰੋਗਰਾਮ ਹੀ ਹੁੰਦਾ, ਤੂੰ ਵੀ ਆ ਜੀ।
ਮੈਂ ਤਾਂ ਆਊਂਗਾ ਹੀ।
ਆਏਗਾ?
ਹੋਰ ਹੋਰ।
ਆ ਜੀ, ਆ ਜੀ, ਡੱਕ ਲਈ ਅੱਜ। ਅੱਜ ਦਾ ਦਿਨ ਹੀ ਆ, ਪਰ ਕੱਲ ਨੂੰ ਕਿਹਨੂੰ ਖੰਘਣ ਨਹੀਂ ਹੁੰਦਾ ਕੋਈ ਬਾਹਰ ਤੇ ਨਾ ਜੇ ਕੱਲ ਨੂੰ।
ਕਿਆ ਬਾਤ ਹੈ ਬਈ ਯਾਰ, ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ ਵੀ ਸਰਬਸੰਮਤੀ ਨਾਲ ਬਾਈ ਨੂੰ ਸਰਪੰਚ ਬਣਾਤਾ, ਬਹੁਤ ਵਧੀਆ ਗੱਲ ਆ।
ਇਹਦੇ ਵਿੱਚ ਮਿਹਨਤ ਮੇਰੀ ਨਹੀਂ, ਇਹ 'ਚ ਮਿਹਨਤ ਉਂਗਲਾਂ ਵਾਲਿਆਂ ਦੀ ਹੈ।
ਉਂਗਲਾਂ ਵਾਲੇ।
ਉਂਗਲਾਂ ਵਾਲਿਆਂ ਦੀ ਨਾ, ਉਹ ਦਿਨ ਰਾਤ ਸੌਂਦੇ ਨਹੀਂ। ਉਹਨਾਂ ਨੂੰ ਐਂ ਹੁੰਦਾ ਵੀ ਠਾਗੇ ਠਾਗੇ, ਕੀੜਾ ਠਾਈ ਜਾਂਦੇ ਬੰਦੇ ਦੇ ਉਂਗਲਾਂ ਲਾ ਲਾ।
ਉਹ ਕੀੜਾ ਇਹੋ ਜਿਹਾ ਉੱਡਦਾ ਵੀ 60 ਲੱਖ ਲੈ ਕੇ ਡੁੱਬਿਆ।
60 ਲੱਖ ਲੈ ਕੇ ਡੁੱਬਿਆ ਬਈ। ਦੂਜਿਆਂ ਦੇ ਤਿੰਨਾਂ ਦੇ ਹੋਰ ਲਾਈਆਂ ਸੀ, ਉਹ ਸਿਆਣੇ ਵਗੇ, ਉਹ 40 ਤੋਂ ਵਧੇ ਨਹੀਂ, ਆਪਾਂ ਪਾਡੇ ਸੀਗੇ, ਆਪਾਂ 60 ਠੋਕੀ ਸਿੱਧੀ, ਇਹਨੇ ਬੋਲਣ ਨਹੀਂ ਦਿੱਤਾ ਬਈ, ਚੜਤਾ ਜੱਟ ਦੀ।
ਜੀ ਯਾਰ, ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਏ ਹੱਥ ਜੋੜੇ।
ਦੋਸਤੋ, ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਕਈ ਸਰਬਸੰਮਤੀ ਨਾਲ ਸਰਪੰਚ ਬਣ ਰਹੇ ਨੇ। ਬਾਈ ਨੇ 60 ਲੱਖ ਰੁਪਇਆ ਲਾਇਆ ਸਰਪੰਚ ਲਈ। ਕਹਿੰਦੇ ਦੂਜਿਆਂ ਨੇ ਵੀ ਲਾਇਆ ਸੀ, ਮੇਰੇ ਵਿਰੁੱਧ ਚਾਰ ਪੰਜ ਸਰਪੰਚ ਉੱਠੇ ਸੀਗੇ ਜਿਹੜੇ ਵੀ ਬਣਨਾ ਚਾਹੁੰਦੇ ਸੀਗੇ, ਪਰ ਮੈਨੂੰ ਪਿੰਡ ਵਾਲਿਆਂ ਨੇ ਹੀ ਚੁਣਿਆ। ਕਿਉਂ ਚੁਣਿਆ? ਕਿਉਂਕਿ ਇਸ ਬਾਈ ਨੇ ਬੋਲੀ ਬਹੁਤ ਵੱਡੀ ਜ਼ਿਆਦਾ ਲਾਤੀ, 60 ਲੱਖ ਦੀ ਸੱਥ ਦੇ ਵਿੱਚ ਇਹਨਾਂ ਦੀ ਬੋਲੀ ਹੋਈ ਸੀਗੀ। ਬਹੁਤ ਵਧੀਆ ਪ੍ਰਚਾਰ ਹੋਇਆ। ਬਾਈ ਨਾਲ ਗੱਲ ਕੀਤੀ, ਕਹਿੰਦੇ ਮੈਨੂੰ 10 ਦਿਨ ਹੋ ਗਏ, 15 ਦਿਨ ਹੋ ਗਏ, ਕਹਿੰਦਾ ਮੈਂ ਜਿਵੇਂ ਦਾ ਜਿਵੇਂ ਹੈਗਾ, ਕੱਪੜੇ ਲੀੜੇ, ਹੱਥ ਜੋੜਦਾ, ਹਾਰ ਪਾਇਆ, ਮੈਂ ਨਹਾਤਾ ਨਹੀਂ ਹੈਗਾ, ਮੈਂ ਐਂ ਹੀ ਤੁਰਿਆ ਫਿਰਦਾ। ਲੋਕ ਮੈਨੂੰ ਪਾਣੀ ਪਿਆਉਂਦੇ ਆ, ਚਾਹ ਪਿਆਉਂਦੇ ਆ, ਪਰ ਮੇਰੇ ਹੱਥ ਨਹੀਂ ਕੰਮ ਕਰਦੇ।